ਦੋਸਤੋ, GILL Neeli Ravi Dairy Farming forty-seven ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਆ। ਅੱਜ ਦੀ ਵੀਡੀਓ ਵਿੱਚ ਤੁਹਾਨੂੰ ਇੱਕ ਹੋਰ ਨੀਲੀ ਰਾਵੀ ਦਾ ਚੰਗਾ ਵਧੀਆ ਨਗੀਨਾ ਜਿਹੜਾ ਮਾਲੀ ਦਿਖਾਉਣ ਲੱਗੇ ਆ। ਤੁਹਾਨੂੰ ਪਤਾ ਵੀ ਆਪਣਾ ਕੰਮ ਹੀ ਮਾਲੀ ਵਿਖਾਉਣਾ ਹੈ, ਹੋਰ ਤਾਂ ਹੈ ਹੀ ਨਹੀਂ ਕੋਈ ਗਾ। ਤੇ ਮਾਲੀ ਆਪਾਂ ਬਾਈ ਚੜ੍ਹਦੇ ਤੇ ਚੜ੍ਹਦਾ ਹੀ ਵਿਖਾਇਆ ਆ। ਚੈੱਕ ਕਰੋ ਇੱਕ ਹੋਰ ਬਲਾ, ਟੈਸਟੀਕਲ ਬਣਤਰ ਇਹਦੀ ਵੀ ਚੈੱਕ ਕਰੋ। ਤੇ ਛੋਟੀ ਗੋਡੀ ਦਾ ਮਾਲੀ ਆ ਤੇ ਲਬੋਚੜ ਮਾਲੀ ਆ ਇਹ। ਅੱਖਾਂ ਅੱਖਾਂ ਦੀ ਬਣਾਵਟ ਚੰਗੀ ਆ, ਸਿੰਗ ਵੀ ਬਹੁਤ ਸੋਹਣਾ ਤੇ ਕੁਆਲਿਟੀ ਦੇਖ ਸਕਦੇ ਆ। ਮਾਲ ਦੇ ਵਿੱਚ ਵੀ ਵੇਖੋ ਕੁਆਲਿਟੀ ਬਹੁਤ ਚੰਗੀ ਆ। ਝੋਟੀ ਚੈੱਕ ਕਰੋ, ਬਹੁਤ ਚੰਗੀ ਝੋਟੀ ਆ। ਕੱਲੇ ਕੱਲੇ ਜਾਨਵਰ ਦੀ ਮਾੜੀ ਮਾੜੀ ਝਾਤ ਮਰਾਉਣੇ ਤੁਹਾਨੂੰ। ਤੇ ਜਾਨਵਰ ਸਾਰੇ ਸਾਫ ਸੁਥਰੇ ਜਾਨਵਰ ਆ। ਵੀ ਚੈੱਕ ਕਰੋ ਝੋਟੀ। ਹੋਰ ਮਾਲ ਦੇਖ ਸਕਦੇ ਆ ਆਪਾਂ। ਤੇ ਸਮੇਂ ਦੇ ਹਿਸਾਬ ਨਾਲ ਇੱਕ ਪੁਰਾਣੀ ਮੈਂਹ ਵਿਖਾਉਣੇ ਤੁਹਾਨੂੰ। ਦੇਖੋ ਸਿੰਗ ਵੇਖੋ, ਪਹਿਲਾਂ ਪੁਰਾਣੀਆਂ ਮੱਝਾਂ ਦੇ ਐਵੇਂ ਦੇ ਸਿੰਗ ਹੁੰਦੇ ਸੀ, ਲੰਮੇ ਲੰਮੇ ਮੀਣੇ ਸਿੰਗ। ਵੇਖੋ ਮੱਝ ਜ਼ਬਰਦਸਤ ਮੈਂਹ ਆ ਵੀ। ਤੇ ਆ ਵੀ ਝੋਟੀ ਚੈੱਕ ਕਰੋ, ਨੀਲੀ ਦੀ ਕੁਆਲਿਟੀ ਦੇਖੋ ਇਹਦੇ ਵਿੱਚ, ਸਿੰਗ ਦੇਖ ਸਕਦੇ ਆ, ਚੈੱਕ ਕਰੋ ਮਾਲੀ ਵੀ। ਜਾਨਵਰ ਸਾਰੇ ਹੀ ਸਾਫ ਸੁਥਰੇ ਆ। ਆ ਵੀ ਝੋਟੀ ਦੇਖੋ, ਬਹੁਤ ਚੰਗੀਆਂ ਚੰਗੀਆਂ ਖਰੀਆਂ ਖਰੀਆਂ ਝੋਟੀਆਂ ਮਈਆਂ। ਵੇਖੋ ਜੀ, ਬਰੀਡਿੰਗ ਹੁੰਦੀ ਹੈ ਨਾ ਜਿਹੜੀ, ਹਮੇਸ਼ਾ ਤੁਹਾਨੂੰ ਮੈਂ ਦਿਖਾਉਣਾ, ਬਰੀਡਿੰਗ ਹੁੰਦੀ ਆ ਘੱਟ ਤੋਂ ਘੱਟ ਸੌ ਜਾਂ ਪੰਜਾਹ ਮੱਝਾਂ ਦੇ, ਫਿਰ ਬਰੀਡਿੰਗ ਹੁੰਦੀ ਆ ਨਜ਼ਾਰੇਦਾਰ। ਵੇਖੋ ਮਾਲੀ ਦੀ ਤੋਰਾ ਵੇਖੋ ਕਿੱਡਾ ਜ਼ਬਰਦਸਤ, ਬਹੁਤ ਵਧੀਆ ਮਾਲੀ ਆ। ਚਾਲ ਚੂਲ ਬੜੀ, ਪਿੱਠ ਪੁੜਾ ਚੌੜਾ, ਰਾਵੀ ਟੱਚ ਦਾ ਮਾਲੀ ਆ, ਤੁਰਦਾ ਬਹੁਤ ਜ਼ਬਰਦਸਤ ਆ। ਅੱਖਾਂ ਉੱਖਾਂ ਦਾ, ਟੈਸਟੀਕਲ ਦਾ, ਲਬੋਚੜ ਮਾਲੀ, ਧੁੰਨੀ ਕੋਲੀ ਦਾ ਬਿਲਕੁਲ ਸਾਫ਼। ਚੈੱਕ ਕਰੋ, ਹੋਰ ਵੀ ਜਾਨਵਰ ਚੈੱਕ ਕਰ ਸਕਦੇ ਆ। ਝੋਟੀਆਂ ਦੇਖੋ, ਆਹ ਝੋਟੀ ਦੇਖੋ, ਕੁਆਲਿਟੀ ਦੇਖੋ ਇਹਦੇ ਵਿੱਚ, ਠੀਕ ਵਿੱਚ। ਆਹ ਵੇਖੋ ਮੱਝ ਪੁਰਾਣੀ ਪੁਰਾਣੀ ਮੱਝ, ਮੀਣੀ, ਏਡੇ ਏਡੇ ਸਿੰਗ ਹੁੰਦੇ ਸੀ ਪੁਰਾਣੀਆਂ ਮਈਆਂ ਦੇ। ਹੋ ਹੋਰ ਵੀ ਚੈੱਕ ਕਰੋ ਜਾਨਵਰ। ਆਹ ਝੋਟੀ ਵੇਖੋ ਪਹਿਲਣ, ਆਹ ਵੀ ਨੀਲੀ ਦੀ ਜਾਂ ਝੋਟੀ, ਨੀਲੀ ਰਾਵੀ ਦੀ ਬੂਰੀ ਬੂਰੀ ਝੋਟੀ ਆ, ਚੈੱਕ ਕਰ ਸਕਦੇ ਆ। ਆਹ ਵੀ ਮੱਝ ਵੇਖੋ ਨੀਲੀ ਰਾਵੀ ਦੀ ਵੱਡੀ, ਮੈਂ ਪੁਰਾਣੀ ਮੈਂ ਜ਼ਬਰਦਸਤ ਮੈਂ ਐ ਵੀ। ਹੋਰ ਵੀ ਜਾਨਵਰ ਆ ਵੀ ਝੋਟੀ ਦੇਖ ਸਕਦੇ ਆ ਤੁਸੀਂ, ਚੰਗੇ ਚੰਗੇ ਖਰੇ ਖਰੇ ਜਾਨਵਰ ਆ, ਬਹੁਤ ਵਧੀਆ ਸਾਫ। ਵੀ ਚੈੱਕ ਕਰ ਸਕਦੇ ਆ, ਆ ਵੀ ਚੈੱਕ ਕਰ ਸਕਦੇ ਆ ਤੁਸੀਂ ਝੋਟੀਆਂ ਕੱਟੀਆਂ। ਇਹਦੇ ਬੱਚੇ ਆ ਗਏ ਸਾਹਮਣੇ ਦੇ?
ਨਹੀਂ ਹਲੇ।
ਨਵਾਂ ਹੀ ਆਇਆ ਜੀ, ਠੀਕ ਹੈ ਜੀ। ਦੇਖੋ ਕੁਆਲਿਟੀ ਜਾਨਵਰਾਂ ਦੇ ਵਿੱਚ। ਤੇ ਆਹ ਵੀ ਝੋਟੀ ਦੇਖੋ, ਇੱਕ ਨੀਲੀ ਦੀ ਝੋਟੀ ਆ, ਦੇਖੋ ਦੂਰੇ ਖੁੱਡੇ ਦੀ, ਬਹੁਤ ਵਧੀਆ। ਆ ਵੀ ਝੋਟੀ ਦੇਖੋ, ਪਿੱਠ ਪੁੜੇ ਦੀ ਬਣਤਰ ਦੇਖੋ ਇਹਦੇ ਵਿੱਚ, ਸਾਫ ਸੁਥਰੀ ਬਿਲਕੁਲ। ਉਸ ਤੋਂ ਬਾਅਦ ਆ ਵੀ ਝੋਟੀ ਦੇਖੋ। ਨੀਲੀ ਦੇ ਜਾਨਵਰ ਸਾਰੇ ਹੀ ਚੰਗੇ ਆ, ਟੌਪ ਜਾਨਵਰ ਆ, ਬਿਲਕੁਲ ਟੌਪ। ਤੇ ਸਮੇਂ ਦੇ ਹਿਸਾਬ ਨਾਲ ਜਾਨਵਰ ਤੁਹਾਨੂੰ ਪਤਾ ਚੰਗੇ ਚੰਗੇ ਆਪਾਂ ਵਿਖਾਏ YouTube ਤੇ, ਬਹੁਤ ਵਧੀਆ ਵਧੀਆ ਜਾਨਵਰ ਜਿਹੜੇ ਤੁਹਾਨੂੰ ਦਰਸ਼ਨ ਕਰਾਏ ਆ। ਤੇ ਜੇ ਆਪਾਂ ਚੰਗੇ ਜਾਨਵਰਾਂ ਦੇ ਦਰਸ਼ਨ ਕਰਾਏ, ਤੁਸੀਂ ਵੀ ਮੁੱਲ ਮੋੜਿਆ ਫੁੱਲ ਸਬਸਕ੍ਰਾਈਬਰ ਜਿਹੜੇ ਆਪਣਾ ਵੀਡੀਓ ਦਾ ਵਿਊ ਚੰਗਾ ਵਧਿਆ, ਰੀਜਨਲ ਵਿਊ ਆ, ਰੀਜਨਲ ਹੀ ਸਬਸਕ੍ਰਾਈਬਰ ਆ, ਜਿਹਦੇ ਵਿੱਚ ਆਪਾਂ ਕੋਈ ਫੇਕ ਖਰੀਦਿਆ ਨਹੀਂ ਜਾਂ ਕੋਈ ਫੇਕ ਲਿਆ ਨਹੀਂ ਸਬਸਕ੍ਰਾਈਬਰ। ਭਾਵੇਂ ਇੱਕ ਵਧੇ ਰੋਜ਼ ਦਾ, ਪਰ ਹੋਊਗਾ ਰੀਜਨਲ, ਫੇਕ ਨਹੀਂ ਲੈਣਾ ਕੋਈ ਵੀ ਸਬਸਕ੍ਰਾਈਬਰ, ਫੇਕ ਨਹੀਂ ਹੋਣਾ ਆਪਣਾ, ਬਿਲਕੁਲ ਰੀਜਨਲ ਸਬਸਕ੍ਰਾਈਬਰ ਹੋਣਗੇ। ਚੈੱਕ ਕਰ ਸਕਦੇ ਹੋ ਕੁਆਲਿਟੀ ਮਈਆਂ ਦੇ ਵਿੱਚ, ਜ਼ਬਰਦਸਤ ਨਜ਼ਾਰਾ ਵੇਖੋ, ਬਿਲਕੁਲ ਸਾਫ ਸੁਥਰਾ ਜਾਨਵਰ ਆ ਸਾਰਾ। ਤੇ ਮਈਆਂ ਕਈ ਘੂਰਦੀਆਂ ਹੁੱਪ ਹੁੱਪ। ਤੇ ਚੈੱਕ ਕਰ ਸਕਦੇ ਤੁਸੀਂ ਇਹਨਾਂ ਨੂੰ ਕੁਆਲਿਟੀ। ਝੋਟੀ ਇੱਕ ਬੂਰੀ ਆ, ਉਹ ਥੱਲੇ ਫਿਰਦੀ। ਮਾਲੀ ਦੁਬਾਰ ਤੋਂ ਦਰਸ਼ਨ ਕਰਾਉਣੇ ਮਾਲੀ ਦੇ ਤੁਹਾਨੂੰ। ਮਾਲੀ ਲਬੋਚੜ ਬਿਲਕੁਲ, ਚੈੱਕ ਕਰੋ ਲਬੋਚੜ ਮਾਲੀ, ਚੰਗੇ ਬੱਚੇ ਪਾਊਗਾ ਇਹ ਵੀ। ਕੱਢੀ ਸਾਈਡ ਨੂੰ ਮਾਲੀ, ਸਾਈਡ ਨੂੰ ਕੱਢ ਮਾਲੀ। ਬਹੁਤ ਵਧੀਆ ਸਾਫ ਆ ਮਾਲੀ। ਆ ਵੀ ਝੋਟੀ ਦੇਖ ਸਕਦੇ ਆ ਦੀ। ਹੋਰ ਦੇਖੋ ਜਾਨਵਰ। ਮਾਲੀ ਜਿਹੜਾ ਦੁਬਾਰ ਤੋਂ ਦਿਖਾਉਣੇ ਤੁਹਾਨੂੰ। ਆਹ ਦੇਖੋ ਬਰੀਡਿੰਗ ਨੀਲੀ ਰਾਵੀ ਦੀ ਝੋਟੀ ਦੇਖੋ, ਇਹਦੀ ਬਰੀਡਿੰਗ ਦੇਖੋ ਕਿੱਡੀ ਜ਼ਬਰਦਸਤ ਝੋਟੀ, ਥਣਾਂ ਦੀ ਅਡਰ ਦੀ ਸਾਫ ਸੁਥਰੀ ਬਿਲਕੁਲ ਕੁਆਲਿਟੀ ਵਾਲੀ ਝੋਟੀ ਆ। ਤੇ ਹੋਰ ਵੀ ਤੇ ਇਹ ਜਾਨਵਰ ਦੇਖ ਲਓ ਕੁਆਲਿਟੀ ਆ, ਵੇਖੋ ਝੋਟੀ ਕੱਟੀ। ਮਾਲੀ ਬੜਾ ਵਧੀਆ ਲੱਗਿਆ ਮੈਨੂੰ, ਮਾਲੀ ਬਹੁਤ ਸੋਹਣਾ, ਛੋਟੀ ਗੋਡੀ ਦਾ ਮਾਲੀ ਆ ਵੀ। ਕੱਟੀ ਚੈੱਕ ਕਰੋ, ਕੁਆਲਿਟੀ ਚੈੱਕ ਕਰੋ ਇਹਦੇ ਵਿੱਚ ਵੀ। ਮਾਲੀ ਪਤਾ ਲੱਗਦਾ ਮੱਝਾਂ 'ਚ ਕੋਈ ਚੀਜ਼ ਫਿਰਦੀ ਆ। ਤੇ ਬਾਕੀ ਤੁਸੀਂ ਭਰਾਵਾਂ ਨੇ ਬਹੁਤ ਮਾਣ ਸਤਿਕਾਰ ਦਿੱਤਾ ਆਪਣੇ ਚੈਨਲ ਨੂੰ, ਤੇ ਤੁਹਾਡਾ ਹੀ ਚੈਨਲ ਆ ਭਰਾਓ, ਤੇ ਧੰਨਵਾਦ ਜਿਹੜਾ ਤੁਸੀਂ ਆਪਣੀ ਵੀਡੀਓ ਦੇਖਦੇ ਹੋ ਸਮਾਂ ਕੱਢ ਕੇ, ਸਮਾਂ ਕੱਢ ਕੇ ਵੀਡੀਓ ਵੇਖਣ ਦਾ ਬਹੁਤ ਧੰਨਵਾਦ ਤੁਹਾਡਾ ਤੇ ਬਹੁਤ ਮਿਹਰਬਾਨੀ। ਵਾਹਿਗੁਰੂ ਜੀ ਕਾ ਖਾਲਸਾ ਜੀ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ ਪਿਆਰ ਦੇਣ ਲਈ।